ਕਾਰ ਦੋ ਹਜ਼ਾਰ ਚੌਵੀ ਔਰ ਦੋ ਹਜ਼ਾਰ ਚੌਵੀ ਦੇ ਵਿੱਚ Sri Akal Takhat Sahib ਨੇ ਸੱਦਾ ਦੇ ਦਿੱਤਾ ਕਿ ਨਿਮਾਣੇ ਸਿੱਖ ਵਾਂਗੂ ਪੇਸ਼ ਹੋਣਾ ਆ, ਔਰ ਇਸੇ ਲਈ Sukhbir Badal ਕੱਲ੍ਹ ਪੇਸ਼ ਹੋਏ। ਤਨਖਾਹੀਆ ਕਰਾਰ ਕੀਤੇ ਗਏ ਦਿੱਤੇ ਗਏ ਪੰਜ ਸਿੱਖ ਸਾਹਿਬਾਨਾਂ ਦੇ ਵੱਲੋਂ। ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਇਹ ਵੱਡਾ ਡਿਸੀਜਨ ਲਿਆ ਗਿਆ। ਪਰ ਅੱਜ ਤਤਕਾਲੀ ਕੈਬਨਿਟ ਰਣੀਕੇ ਸਾਹਿਬ ਹੈ ਤੇ ਦਲਜੀਤ ਚੀਮਾ ਤੇ ਇੱਕ ਹੋਰ ਬੰਦਾ, ਕਿਉਂਕਿ ਨਾਲ ਕਈ ਬਾਗੀ ਹੋਏ ਆ। ਹੁਣ ਇਹ ਸਵਾਲ ਖੜਾ ਹੁੰਦਾ ਕਿ ਬਾਗੀ ਵੀ ਇਸ ਸਮੇਂ ਪਹੁੰਚਣਗੇ? Sukhbir Badal ਜਿਹੜੇ ਨੇ ਉਹ ਪਹੁੰਚ ਗਏ ਨੇ amritsar, ਉੱਥੇ ਪਹੁੰਚੇ ਜਿੱਥੇ ਕਿ ਪਹਿਲਾਂ ਭੁੱਲ ਬਖਸ਼ਾਉਣੀ ਚਾਹੀਦੀ ਸੀਗੀ, ਹੁਣ ਭੁੱਲ ਬਖਸ਼ਾਈ ਹੈ। ਦੋ ਹਜ਼ਾਰ ਚੌਵੀ, ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ ਔਰ ਹੁਣ ਦੋ ਹਜ਼ਾਰ ਚੌਵੀ ਆ ਗਿਆ। ਪਰ ਫਿਲਹਾਲ ਅੱਜ ਦੀ ਇਹ ਬਹੁਤ ਵੱਡੀ ਖਬਰ, Sukhbir Badal ਵੀ ਪਹੁੰਚ ਗਏ ਨੇ, ਕਿਉਂਕਿ ਕੱਲ ਹਲੇ ਤਨਖਾਹੀਆ ਕਰਾਰ ਦਿੱਤਾ ਸੀਗਾ ਸ੍ਰੀ ਅਕਾਲ ਤਖਤ ਸਾਹਿਬ, ਔਰ ਆਪਣੇ ਨਾਲ ਆਪਣੇ ਵਜ਼ੀਰ ਲੈ ਕੇ ਪਹੁੰਚੇ ਨੇ, ਤਤਕਾਲੀ ਵਜ਼ੀਰ ਲੈ ਕੇ ਪਹੁੰਚੇ ਨੇ, ਜਿਨ੍ਹਾਂ ਨੇ ਉਹ ਸਾਰੇ ਜਿਹੜੀਆਂ ਆਪਾਂ ਕਹਿ ਲਈਏ ਕਿ ਰਾਜ ਭਾਗ ਭੋਗਿਆ ਉਸ ਸਮੇਂ ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ ਜੋ ਹੋਇਆ। ਉਸ ਤੋਂ ਬਾਅਦ ਬੜੇ ਸਾਰੇ ਨਿਸ਼ਾਨੇ ਕੱਸੇ ਗਏ, ਸੌਦਾ ਸਾਧ ਦੀ ਮਾਫੀ, ਬੇਅਦਬੀਆਂ, ਬੇਅਦਬੀਆਂ ਤੋਂ ਬਾਅਦ ਗੋਲੀ ਕਾਂਡ, ਗੋਲੀ ਕਾਂਡ ਤੋਂ ਬਾਅਦ ਸੁਮੇਧ ਸੈਣੀ ਦੇ ਸਵਾਲ ਤੇ ਸਾਰੇ ਸਵਾਲਾਂ ਦੇ ਜਵਾਬ ਜਿਹੜੇ ਨੇ ਉਹ ਲੈਣ ਦੀ ਕੋਸ਼ਿਸ਼ ਕੀਤੀ ਗਈ। ਕੌਮ ਨੇ ਜਿਹੜਾ ਆ ਸੱਦ ਲਿਆ ਔਰ ਉਸ ਤੋਂ ਬਾਅਦ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਹੋਏ ਕਿ ਜਿਹੜਾ ਉੱਥੇ ਪੇਸ਼ ਹੋਇਆ ਜਾਵੇ ਬਕਾਇਦਾ, ਔਰ ਬਕਾਇਦਾ ਪੇਸ਼ੀ ਹੋਈ ਔਰ ਪੇਸ਼ੀ ਤੋਂ ਬਾਅਦ Sukhbir Badal ਤਨਖਾਹੀਆ ਕਰਾਰ ਦਿੱਤੇ ਗਏ। ਤਨਖਾਹੀਆ ਕਰਾਰ Sukhbir Badal ਅੱਜ ਆਪਣੇ ਲਸ਼ਕਰ ਧਾਮ, ਤਤਕਾਲੀ ਲਸ਼ਕਰ ਧਾਮ ਦੇ ਨਾਲ ਪਹੁੰਚੇ ਨੇ। ਇੱਕ ਬਹੁਤ ਵੱਡੀ ਗੱਲ ਹੈ ਕਿਉਂਕਿ ਸਿੱਖ ਕੌਮ, ਗੁਰੂ ਨਾਨਕ ਨਾਮ ਲੇਵਾ ਸੰਗਤ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਵਿੱਚ ਯਕੀਨ ਰੱਖਣ ਵਾਲੇ ਸਿੱਖ, ਜਿਹੜੀ ਸਿੱਖ ਕੌਮ ਸੀਗੀ ਉਹ ਚਾਹੁੰਦੀ ਸੀਗੀ ਕਿ ਜਿਹੜੇ ਵਜ਼ੀਰ ਆ ਉਹਨਾਂ ਨੂੰ ਸੱਦਿਆ ਜਾਵੇ, ਉਹ ਤਤਕਾਲੀ ਵਜ਼ੀਰ ਹੋਣ ਚਾਹੇ ਕੋਈ ਵੀ ਵਜ਼ੀਰ ਹੋਵੇ ਜਿਹਨੇ ਪੰਥ ਦੇ ਲਈ ਉਹ ਕੰਮ ਕੀਤੇ ਜਿਹੜੇ ਹੋਣੇ ਨਹੀਂ ਸੀ ਚਾਹੀਦੇ। ਖਾਸਾ ਸੌਦਾ ਸਾਧ ਦੀ ਮਾਫੀ ਦੇ ਉੱਤੇ ਸਵਾਲ ਖੜੇ ਹੁੰਦੇ ਸੀ ਕਿ ਸੌਦਾ ਸਾਧ ਦੀ ਸਾਧ ਨੂੰ ਮਾਫੀ ਦਿੱਤੀ, ਪੰਜ ਸਿੰਘ ਸਾਹਿਬਾਨ ਚੰਡੀਗੜ੍ਹ ਸੱਦੇ ਗਏ। ਔਰ ਦੋ ਹਜ਼ਾਰ ਚੌਵੀ ਔਰ ਦੋ ਹਜ਼ਾਰ ਚੌਵੀ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਨੇ ਸੱਦਾ ਦੇ ਦਿੱਤਾ ਕਿ ਨਿਮਾਣੇ ਸਿੱਖ ਵਾਂਗੂ ਪੇਸ਼ ਹੋਣਾ ਆ, ਔਰ ਇਸੇ ਲਈ Sukhbir Badal ਕੱਲ੍ਹ ਪੇਸ਼ ਹੋਏ। ਤਨਖਾਹੀਆ ਕਰਾਰ ਕੀਤੇ ਗਏ ਦਿੱਤੇ ਗਏ ਪੰਜ ਸਿੱਖ ਸਾਹਿਬਾਨਾਂ ਦੇ ਵੱਲੋਂ। ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਇਹ ਵੱਡਾ ਡਿਸੀਜਨ ਲਿਆ ਗਿਆ। ਪਰ ਅੱਜ ਤਤਕਾਲੀ ਕੈਬਨਿਟ ਰਣੀਕੇ ਸਾਹਿਬ ਹੈ ਤੇ ਦਲਜੀਤ ਚੀਮਾ ਤੇ ਇੱਕ ਹੋਰ ਬੰਦਾ, ਕਿਉਂਕਿ ਨਾਲ ਕਈ ਬਾਗੀ ਹੋਏ ਆ। ਹੁਣ ਇਹ ਸਵਾਲ ਖੜਾ ਹੁੰਦਾ ਕਿ ਬਾਗੀ ਵੀ ਇਸ ਸਮੇਂ ਪਹੁੰਚਣਗੇ? Sukhbir Badal ਜਿਹੜੇ ਨੇ ਉਹ ਪਹੁੰਚ ਗਏ ਨੇ amritsar, ਉੱਥੇ ਪਹੁੰਚੇ ਜਿੱਥੇ ਕਿ ਪਹਿਲਾਂ ਭੁੱਲ ਬਖਸ਼ਾਉਣੀ ਚਾਹੀਦੀ ਸੀਗੀ, ਹੁਣ ਭੁੱਲ ਬਖਸ਼ਾਈ ਹੈ। ਦੋ ਹਜ਼ਾਰ ਚੌਵੀ, ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ ਔਰ ਹੁਣ ਦੋ ਹਜ਼ਾਰ ਚੌਵੀ ਆ ਗਿਆ। ਪਰ ਫਿਲਹਾਲ ਅੱਜ ਦੀ ਇਹ ਬਹੁਤ ਵੱਡੀ ਖਬਰ, Sukhbir Badal ਵੀ ਪਹੁੰਚ ਗਏ ਨੇ, ਕਿਉਂਕਿ ਕੱਲ ਹਲੇ ਤਨਖਾਹੀਆ ਕਰਾਰ ਦਿੱਤਾ ਸੀਗਾ ਸ੍ਰੀ ਅਕਾਲ ਤਖਤ ਸਾਹਿਬ, ਔਰ ਆਪਣੇ ਨਾਲ ਆਪਣੇ ਵਜ਼ੀਰ ਲੈ ਕੇ ਪਹੁੰਚੇ ਨੇ, ਤਤਕਾਲੀ ਵਜ਼ੀਰ ਲੈ ਕੇ ਪਹੁੰਚੇ ਨੇ, ਜਿਨ੍ਹਾਂ ਨੇ ਉਹ ਸਾਰੇ ਜਿਹੜੀਆਂ ਆਪਾਂ ਕਹਿ ਲਈਏ ਕਿ ਰਾਜ ਭਾਗ ਭੋਗਿਆ ਉਸ ਸਮੇਂ ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ ਜੋ ਹੋਇਆ। ਉਸ ਤੋਂ ਬਾਅਦ ਬੜੇ ਸਾਰੇ ਨਿਸ਼ਾਨੇ ਕੱਸੇ ਗਏ। ਸੌਦਾ ਸਾਧ ਦੀ ਮਾਫੀ, ਬੇਅਦਬੀਆਂ, ਬੇਅਦਬੀਆਂ ਤੋਂ ਬਾਅਦ ਗੋਲੀ ਕਾਂਡ, ਗੋਲੀ ਕਾਂਡ ਤੋਂ ਬਾਅਦ ਸੁਮੇਧ ਸੈਣੀ ਦੇ ਸਵਾਲ ਤੇ ਸਾਰੇ ਸਵਾਲਾਂ ਦੇ ਜਵਾਬ ਜਿਹੜੇ ਨੇ ਉਹ ਲੈਣ ਦੀ ਕੋਸ਼ਿਸ਼ ਕੀਤੀ ਗਈ। ਕੌਮ ਨੇ ਜਿਹੜਾ ਆ ਸੱਦ ਲਿਆ ਔਰ ਉਸ ਤੋਂ ਬਾਅਦ Sri Akal ਤਖਤ ਸਾਹਿਬ ਤੋਂ ਹੁਕਮ ਹੋਏ ਕਿ ਜਿਹੜਾ ਉੱਥੇ ਪੇਸ਼ ਹੋਇਆ ਜਾਵੇ ਬਕਾਇਦਾ, ਔਰ ਬਕਾਇਦਾ ਪੇਸ਼ੀ ਹੋਈ ਔਰ ਪੇਸ਼ੀ ਤੋਂ ਬਾਅਦ Sukhbir Badal ਤਨਖਾਹੀਆ ਕਰਾਰ ਦਿੱਤੇ ਗਏ। ਤਨਖਾਹੀਆ ਕਰਾਰ Sukhbir Badal ਅੱਜ ਆਪਣੇ ਲਸ਼ਕਰ ਧਾਮ, ਤਤਕਾਲੀ ਲਸ਼ਕਰ ਧਾਮ ਦੇ ਨਾਲ ਪਹੁੰਚੇ ਨੇ। ਇੱਕ ਬਹੁਤ ਵੱਡੀ ਗੱਲ ਹੈ ਕਿਉਂਕਿ ਸਿੱਖ ਕੌਮ, ਗੁਰੂ ਨਾਨਕ ਨਾਮ ਲੇਵਾ ਸੰਗਤ ਤੇ Sri Akal Takhat Sahib ਦੇ ਵਿੱਚ ਯਕੀਨ ਰੱਖਣ ਵਾਲੇ ਸਿੱਖ, ਜਿਹੜੀ ਸਿੱਖ ਕੌਮ ਸੀਗੀ ਉਹ ਚਾਹੁੰਦੀ ਸੀਗੀ ਕਿ ਜਿਹੜੇ ਵਜ਼ੀਰ ਆ ਉਹਨਾਂ ਨੂੰ ਸੱਦਿਆ ਜਾਵੇ, ਉਹ ਤਤਕਾਲੀ ਵਜ਼ੀਰ ਹੋਣ ਚਾਹੇ ਕੋਈ ਵੀ ਵਜ਼ੀਰ ਹੋਵੇ ਜਿਹਨੇ ਪੰਥ ਦੇ ਲਈ ਉਹ ਕੰਮ ਕੀਤੇ ਜਿਹੜੇ ਹੋਣੇ ਨਹੀਂ ਸੀ ਚਾਹੀਦੇ। ਖਾਸਾ ਸੌਦਾ ਸਾਧ ਦੀ ਮਾਫੀ ਦੇ ਉੱਤੇ ਸਵਾਲ ਖੜੇ ਹੁੰਦੇ ਸੀ ਕਿ ਸੌਦਾ ਸਾਧ ਦੀ ਸਾਧ ਨੂੰ ਮਾਫੀ ਦਿੱਤੀ, ਪੰਜ ਸਿੰਘ ਸਾਹਿਬਾਨ ਚੰਡੀਗੜ੍ਹ ਸੱਦੇ ਗਏ।